ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਸ ਮਨੁੱਖ ਨੇ ਉਸ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾ ਲਿਆ, ਸੱਚ ਜਾਣਿਓ ਰਿੱਧੀਆਂ ਸਿੱਧੀਆਂ ਉਹਦੇ ਪਿੱਛੇ ਲੱਗੀਆਂ ਫਿਰਦੀਆਂ। ਇਹ ਗੁਰੂ ਦਾ ਬਚਨ ਹੈ ਤੇ ਗੁਰੂ ਦਾ ਬਚਨ ਹਮੇਸ਼ਾ ਹੀ ਅਟਲ ਹੁੰਦਾ ਹੈ। ਤੇ ਅੱਜ ਆਪਾਂ ਇੱਕ ਇਹੋ ਜਿਹੀ ਸ਼ਖਸੀਅਤ ਦੀ ਗੱਲ ਕਰਾਂਗੇ, ਇੱਕ ਇਹੋ ਜਿਹੀ ਸੱਚੀ ਘਟਨਾ ਦੇ ਨਾਲ ਜੁੜਾਂਗੇ, ਜਿਨ੍ਹਾਂ ਨੂੰ ਪਰਮਾਤਮਾ ਦਾ ਇੰਨਾ ਪਿਆਰ ਮਿਲਿਆ, ਉਹਨਾਂ ਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾ ਲਿਆ, ਚਾਹੇ ਉਹ ਅਨਪੜ੍ਹ ਸਨ, ਕਿਉਂਕਿ ਪਰਮਾਤਮਾ ਦੇ ਦਰ ਤੇ ਕੋਈ ਪੜ੍ਹਿਆ ਲਿਖਿਆ ਹੋਵੇ ਚਾਹੇ ਅਨਪੜ੍ਹ ਹੋਵੇ, ਜਿਸ ਨੇ ਉਸ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾ ਲਿਆ, ਸੱਚ ਜਾਣਿਓ ਪਰਮਾਤਮਾ ਦੀ ਹਰ ਤਰ੍ਹਾਂ ਦੀਆਂ ਜਿਹੜੀਆਂ ਖੁਸ਼ੀਆਂ ਦਾ ਭਾਗੀ ਬਣ ਜਾਂਦਾ ਹੈ। ਉਸ ਦੇ ਵਿੱਚ ਪਰਮਾਤਮਾ ਦੇ ਹਰ ਤਰ੍ਹਾਂ ਦੇ ਗੁਣ ਹਨ ਜਿਹੜੇ ਉਹ ਸਮਾ ਜਾਂਦੇ ਹਨ ਤੇ ਅਰਦਾਸ ਬੇਨਤੀ ਉਸ ਇਨਸਾਨ ਦੀ ਹਮੇਸ਼ਾ ਹੀ ਪੂਰੀ ਹੁੰਦੀ ਹੈ, ਕਿਉਂਕਿ ਪਰਮਾਤਮਾ ਅੱਗੇ ਕੋਈ ਵੀ ਚੀਜ਼ ਅਸੰਭਵ ਨਹੀਂ, ਹਰ ਇੱਕ ਚੀਜ਼ ਅਸੰਭਵ ਹੈ। ਪਰ ਸਾਡੀ ਸੋਚ ਨਾਲ ਸਾਨੂੰ ਐਂ ਲੱਗਦਾ ਹੈ ਕਿ ਇਸ ਤਰ੍ਹਾਂ ਪਰਮਾਤਮਾ ਕਿਵੇਂ ਕਰ ਦੂਗਾ, ਇਸ ਤਰ੍ਹਾਂ ਵਾਹਿਗੁਰੂ ਕਿਵੇਂ ਕਰ ਦੂਗਾ। ਤਾਂ ਸਾਧ ਸੰਗਤ ਜੀ, ਜੇ ਤੁਹਾਨੂੰ ਉਸ ਪਰਮਾਤਮਾ ਤੇ ਭਰੋਸਾ ਹੈ ਤਾਂ ਸੱਚੇ ਹਿਰਦੇ ਨਾਲ ਤੁਸੀਂ ਜੋ ਵੀ ਅਰਦਾਸ ਉਸ ਪਰਮਾਤਮਾ ਅੱਗੇ ਕਰੋਗੇ, ਸੱਚ ਜਾਣਿਓ ਉਹ ਅਰਦਾਸ ਪਰਮਾਤਮਾ ਅੱਗੇ ਜ਼ਰੂਰ ਪੂਰੀ ਹੋਵੇਗੀ। ਤਾਂ ਆਓ ਉਸ ਸੱਚੀ ਅਰਦਾਸ ਤੱਕ ਪਹੁੰਚਣ ਦੇ ਲਈ ਆਪਾਂ ਵੀ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਗਏ ਤੇ ਇਸ ਸੱਚੀ ਘਟਨਾ ਤੋਂ ਕੁਝ ਸਿੱਖੀਏ ਕਿ ਕਿਵੇਂ ਇੱਕ ਆਮ ਇਨਸਾਨ ਪਰਮਾਤਮਾ ਦੇ ਨਾਲ ਜੁੜ ਕੇ ਸੰਤ ਮਹਾਂਪੁਰਸ਼ ਬਣ ਜਾਂਦਾ ਹੈ ਤੇ ਆਪਣੇ ਰੋਗ ਹੀ ਨਹੀਂ, ਹੋਰ ਸੰਗਤਾਂ ਦੇ ਰੋਗ ਵੀ ਉਹਨਾਂ ਦੀ ਅਰਦਾਸ ਬੇਨਤੀਆਂ ਨਾਲ ਦੂਰ ਹੋਣ ਲੱਗ ਜਾਂਦੇ ਆ। ਤਾਂ ਗੱਲ ਕਰਦੇ ਹਾਂ ਜੀ ਭਾਈ ਸਾਹਿਬ ਭਾਈ ਸ਼ੇਰ ਸਿੰਘ ਜੀ, ਜਿਹੜੇ ਕਿ ਅਨਪੜ੍ਹ ਸਨ। ਜਦੋਂ ਉਹਨਾਂ ਨੇ ਅੰਮ੍ਰਿਤ ਪਾਨ ਕੀਤਾ ਤਾਂ ਪੰਜ ਪਿਆਰਿਆਂ ਵੱਲੋਂ ਹੁਕਮ ਸੀ ਕਿ ਨਿਤਨੇਮ ਦੀ ਜਗ੍ਹਾ ਤੁਸੀਂ ਮੂਲ ਮੰਤਰ ਦੀ ਮਾਲਾ ਦਾ ਜਾਪ ਕਰਨਾ ਹੈ ਤੇ ਨਾਲ ਸਰੀਰ ਦੇ ਰੋਗ ਸਨ ਉਹਨਾਂ ਨੂੰ ਕੋਈ, ਤੇ ਸਰੀਰ ਦੇ ਰੋਗ ਦੂਰ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਰੋਜ਼ ਝਾੜੂ ਦੀ ਸੇਵਾ ਕਰਨੀ ਹੈ। ਤਾਂ ਭਾਈ ਸ਼ੇਰ ਸਿੰਘ ਜੀ ਸਨ, ਉਹ ਗੁਰੂ ਦੇ ਬਚਨਾਂ ਤੇ ਅਟਲ ਹੋਏ ਤੇ ਰੋਜ਼ ਉਸੇ ਤਰ੍ਹਾਂ ਹੀ ਮੂਲ ਮੰਤਰ ਦਾ ਜਾਪ ਦੀ ਮਾਲਾ ਤੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਝਾੜੂ ਦੀ ਸੇਵਾ ਕਰਨ ਲੱਗ ਪਏ।
ਇਸ ਹਰ ਤਰ੍ਹਾਂ ਰੋਜ਼ ਦੀ ਤਰ੍ਹਾਂ ਰੋਜ਼ ਗੁਰਦੁਆਰਾ ਸਾਹਿਬ ਜਾਣਾ ਉਹਨਾਂ ਨੇ ਤੇ ਆਪਣੀ ਉਹ ਸੇਵਾ ਨਿਭਾਉਣੀ ਤੇ ਨਾਲ ਮੂਲ ਮੰਤਰ ਦਾ ਜਾਪ ਕਰਨਾ। ਇੱਕ ਦਿਨ ਕੀ ਹੋਇਆ ਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਾਹਿਬ ਜੀ ਸਨ, ਉਹਨਾਂ ਵੱਲੋਂ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਅਲਮਾਰੀ ਹੁੰਦੀ ਹੈ, ਜਿਸ ਦੇ ਵਿੱਚ ਰੁਮਾਲਾ ਸਾਹਿਬ ਪਏ ਹੁੰਦੇ ਹਨ, ਉਸ ਦੀ ਚਾਬੀ ਗਵਾਚ ਗਈ। ਤਾਂ ਜਦੋਂ ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਣਾ ਸੀ, ਤਾਂ ਰੁਮਾਲਾ ਸਾਹਿਬ ਜਿਹੜੇ ਅੰਦਰ ਪਏ ਸਨ ਅਲਮਾਰੀ ਦੇ ਵਿੱਚ, ਉਸ ਦੀ ਚਾਬੀ ਨਾ ਮਿਲੀ। ਤਾਂ ਉਸ ਸਮੇਂ ਜਿਹੜੇ ਹੈ 5-7 ਵੀਰ ਜਿਹੜੇ ਹੋਰ ਆ ਜਾਂਦੇ ਸਨ, ਜਿਹੜੇ ਕਿ ਗੁਰੂ ਦੇ ਦਰਸ਼ਨ ਦੇ ਲਈ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ, ਤੇ ਇੱਧਰ ਭਾਈ ਸ਼ੇਰ ਸਿੰਘ ਜੀ ਸਨ। ਤਾਂ ਉਹਨਾਂ 5-7 ਵੀਰਾਂ ਨੇ ਭਾਈ ਸ਼ੇਰ ਸਿੰਘ ਜੀ ਨੂੰ ਕਿਹਾ ਕਿ ਜੇ ਗ੍ਰੰਥੀ ਸਿੰਘ ਵੱਲੋਂ ਉਹ ਚਾਬੀ ਜਿਹੜੀ ਹੈ ਅਲਮਾਰੀ ਦੀ ਨਹੀਂ ਮਿਲਦੀ ਤਾਂ ਆਪਾਂ ਤਾਲਾ ਤੋੜ ਦਿੰਦੇ ਹਾਂ। ਪਰ ਭਾਈ ਸ਼ੇਰ ਸਿੰਘ ਜੀ ਨੇ ਕਿਹਾ, ਆਪਾਂ ਇਸ ਤਰ੍ਹਾਂ ਨਹੀਂ ਕਰਾਂਗੇ, ਆਪਾਂ ਕਿਉਂ ਨਾ ਆਪਾਂ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਤਾਲਾ ਆਪਣੇ ਆਪ ਖੁੱਲ੍ਹ ਜਾਣਾ। ਤਾਂ ਜਦੋਂ ਉਹ 5-7 ਵੀਰਾਂ ਨੇ ਕਿਹਾ ਕਿ ਭਾਈ ਸਾਹਿਬ ਜੀ ਫਿਰ ਤੁਸੀਂ ਹੀ ਅਰਦਾਸ ਬੇਨਤੀ ਕਰੋ ਜਿਵੇਂ ਤੁਹਾਡਾ ਮਨ ਹੈ, ਤਾਂ ਭਾਈ ਸ਼ੇਰ ਸਿੰਘ ਜਿਹੜੇ ਸਨ ਉਹ ਅਨਪੜ੍ਹ ਸਨ। ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਗੁਰੂ ਅੱਗੇ, ਦਸਾਂ ਗੁਰੂਆਂ ਅੱਗੇ, ਦਸਾਂ ਗੁਰੂਆਂ ਦਾ ਨਾਮ ਲੈ ਕੇ ਤੇ ਜਿਵੇਂ ਉਹਨਾਂ ਨੂੰ ਅਰਦਾਸ ਹੁੰਦੀ ਸੀ, ਜਿੰਨੀ ਕੁ ਆਉਂਦੀ ਸੀ, ਉਹਨਾਂ ਨੇ ਅਰਦਾਸ ਬੇਨਤੀ ਗੁਰੂ ਅੱਗੇ ਕਰ ਦਿੱਤੀ। ਅਰਦਾਸ ਬੇਨਤੀ ਕਰਨ ਤੋਂ ਬਾਅਦ ਜਦੋਂ ਉਹ ਅਲਮਾਰੀ ਦੇ ਕੋਲ ਪਹੁੰਚੇ ਤੇ ਤਾਲੇ ਨੂੰ ਜਦੋਂ ਹੱਥ ਲਾਇਆ ਤਾਂ ਤਾਲਾ ਖੁੱਲ੍ਹਿਆ ਹੋਇਆ ਸੀ। ਤਾਂ ਜਦੋਂ ਤਾਲਾ ਉਸ ਅਲਮਾਰੀ ਦਾ ਖੁੱਲ੍ਹ ਗਿਆ ਤਾਂ ਉਹਨਾਂ ਨੂੰ ਇੰਨਾ ਅਟਲ ਭਰੋਸਾ ਹੋਇਆ ਉਸ ਪਰਮਾਤਮਾ ਤੇ, ਇੰਨੀ ਖੁਸ਼ੀ ਹੋਈ। ਉਸ ਅਲਮਾਰੀ ਖੁੱਲ੍ਹਣ ਦੇ ਨਾਲ ਨਾਲ ਉਹਨਾਂ ਦੀ ਅੰਦਰ ਦੇ ਜਿਹੜੇ ਕਪਾਟ ਹੈ ਉਹ ਵੀ ਖੁੱਲ੍ਹ ਗਏ। ਇਹ ਗੁਰੂ ਚਰਨਾਂ ਦੇ ਵਿੱਚ ਐਡੀ ਵੱਡੀ ਅਰਦਾਸ ਬੇਨਤੀ ਹੈ ਜਿਹੜੀ, ਉਹ ਖੁਸ਼ ਹੋਏ ਇੰਨੇ ਕਿ ਉਸ ਤੋਂ ਬਾਅਦ ਉਹ ਗੁਰੂ ਨਾਲ ਹੋਰ ਵੱਧ ਜੁੜ ਗਏ। ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਆਈਜੀ ਉਸ ਸਮੇਂ ਦੇ ਕੰਵਰ ਸ਼ਮਸ਼ੇਰ ਸਿੰਘ, ਉਹਨਾਂ ਦੀ ਧਰਮ ਪਤਨੀ ਨੂੰ ਜੋ ਕਿ ਕੋਹੜ ਦਾ ਰੋਗ ਸੀ, ਉਹ ਵੀ ਭਾਈ ਸ਼ੇਰ ਸਿੰਘ ਜੀ ਨੇ ਜਦੋਂ ਗੁਰੂ ਅੱਗੇ ਅਰਦਾਸ ਕੀਤੀ ਤਾਂ ਉਸ ਦੇ ਨਾਲ ਉਹਨਾਂ ਦੀ ਧਰਮ ਪਤਨੀ ਦਾ ਜਿਹੜਾ ਕੋਹੜ ਸੀ, ਆਈਜੀ ਕੰਵਰ ਸ਼ਮਸ਼ੇਰ ਸਿੰਘ ਜੀ ਦੀ ਪਤਨੀ ਦਾ ਉਹ ਕੋਹੜ ਦਾ ਰੋਗ ਜਿਹੜਾ ਉਹ ਵੀ ਦੂਰ ਹੋ ਗਿਆ।
ਤਾਂ ਇਸ ਤੋਂ ਇਲਾਵਾ ਹੋਰ ਵੀ ਸੰਗਤਾਂ ਭਾਈ ਸ਼ੇਰ ਸਿੰਘ ਜੀ ਕੋਲ ਆਉਂਦੀਆਂ ਸਨ। ਤਾਂ ਭਾਈ ਸ਼ੇਰ ਸਿੰਘ ਜੀ ਨੂੰ ਇੰਨਾ ਪਤਾ ਲੱਗਣ ਲੱਗ ਗਿਆ ਸੀ ਕਿ ਇਹਨਾਂ ਦੇ ਪਿਛਲੇ ਜਿਹੜੇ ਕਰਮ ਹਨ, ਉਸ ਦੇ ਵਿੱਚ ਕੀ ਚੰਗਾ ਕੀ ਮਾੜਾ ਹੈ ਤੇ ਇਹਨਾਂ ਨੂੰ ਗੁਰੂ ਨਾਲ ਕਿਵੇਂ ਜੁੜਨਾ ਚਾਹੀਦਾ ਹੈ। ਇਹ ਭਾਈ ਸ਼ੇਰ ਸਿੰਘ ਜੀ ਨੂੰ ਪਤਾ ਚੱਲ ਜਾਂਦਾ ਸੀ। ਚਾਹੇ ਉਹ ਦੱਸਦੇ ਨਹੀਂ ਸਨ, ਪਰ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ। ਤਾਂ ਇੱਕ ਅਨਪੜ੍ਹ ਇਨਸਾਨ ਗੁਰੂ ਦੇ ਚਰਨਾਂ ਦੇ ਨਾਲ ਇਸ ਤਰ੍ਹਾਂ ਜੁੜ ਜਾਂਦਾ ਹੈ ਤੇ ਇਸ ਤਰ੍ਹਾਂ ਜਿਸ ਤਾਲੇ ਦੀ ਚਾਬੀ ਨਹੀਂ ਮਿਲ ਰਹੀ ਸੀ, ਉਹ ਤਾਲਾ ਖੁੱਲ੍ਹ ਜਾਂਦਾ ਹੈ ਗੁਰੂ ਅੱਗੇ ਅਰਦਾਸ ਬੇਨਤੀਆਂ ਕਰਕੇ। ਤਾਂ ਸਾਧ ਸੰਗਤ ਜੀ, ਗੁਰੂ ਹਮੇਸ਼ਾ ਹੀ ਸਮਰੱਥ ਹੈ, ਪਰ ਸਾਡੀ ਸਮਰੱਥਾ ਬਹੁਤ ਥੋੜ੍ਹੀ ਹੈ। ਅਸੀਂ ਗੁਰੂ ਤੇ ਸ਼ੱਕ ਕਰਨ ਲੱਗ ਜਾਂਦੇ ਹਾਂ, ਕਿਉਂਕਿ ਅਸੀਂ ਆਪਣੀ ਸਮਰੱਥਾ ਜਿੰਨਾ ਗੁਰੂ ਨੂੰ ਸਮਝਣ ਲੱਗ ਜਾਂਦੇ ਹਾਂ। ਪਰ ਗੁਰੂ ਅੱਗੇ ਹਰ ਇੱਕ ਚੀਜ਼ ਸੰਭਵ ਹੈ, ਅਸੰਭਵ ਨਹੀਂ। ਇਹ ਸੱਚੀ ਘਟਨਾ ਹੈ। ਤੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਦੀ ਮੈਨੂੰ ਅਕਸਰ ਗੱਲ ਯਾਦ ਹੁੰਦੀ ਹੈ, ਜਦੋਂ ਕਿਸੇ ਦੀ ਅਰਦਾਸ ਬੇਨਤੀ ਨਹੀਂ ਹੁੰਦੀ ਜਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਚਾਹੁੰਦੇ ਹੋ ਜੇ ਤੁਸੀਂ, ਤਾਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਂ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਭਾਂਡਿਆਂ ਦੀ ਸੇਵਾ, ਲੰਗਰ ਦੀ ਸੇਵਾ, ਕੋਈ ਵੀ ਸੇਵਾ ਜਿਹੜੀ ਉੱਥੇ ਸਾਨੂੰ ਮਿਲਦੀ ਹੈ, ਉਹ ਕਰਨ ਲੱਗ ਜਾਓ। ਉਹ ਕਰਨ ਤੋਂ ਬਾਅਦ ਫਿਰ ਜਦੋਂ ਤੁਸੀਂ ਗੁਰੂ ਦੇ ਚਰਨਾਂ ਦੇ ਵਿੱਚ ਮੱਥਾ ਟੇਕੋਗੇ, ਤਾਂ ਸੱਚ ਜਾਣੋ ਤੁਹਾਡਾ ਹਿਰਦਾ ਇੰਨਾ ਸ਼ੁੱਧ ਹੋ ਜਾਊਗਾ ਤੇ ਤੁਹਾਡੇ ਹਿਰਦੇ ਦੇ ਵਿੱਚ ਇੰਨਾ ਵਿਰਾਗ ਆ ਜਾਊਗਾ ਇਸ ਮਨ ਦੇ ਵਿੱਚ, ਕਿਉਂਕਿ ਮਨ ਦੀ ਮੈਲ ਜਿਹੜੀ ਆ ਉਹ ਬਹੁਤ ਜ਼ਿਆਦਾ ਸਾਫ਼ ਹੋ ਜਾਂਦੀ ਹੈ। ਤੇ ਫਿਰ ਗੁਰੂ ਅੱਗੇ ਜਿਹੜੀ ਕੀਤੀ ਹੋਈ ਅਰਦਾਸ ਬੇਨਤੀ ਹੈ, ਉਹ ਸੱਚ ਪੂਰੀ ਹੋ ਜਾਂਦੀ ਹੈ। ਬੜਾ ਨੇੜੇ ਗੁਰੂ ਦੇ ਪਹੁੰਚਿਆ ਜਾ ਸਕਦਾ ਹੈ ਇਸ ਤਰ੍ਹਾਂ ਕਰਨ ਨਾਲ। ਇਹ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਕਹਿੰਦੇ ਹੈ ਕਿ ਗੁਰੂ ਕੋਲ ਮੱਥਾ ਟੇਕਣ ਦਾ ਜਿਹੜਾ ਆਨੰਦ ਹੈ ਉਹ ਵੱਖਰਾ ਹੀ ਹੋਵੇਗਾ ਜੇ ਤੁਸੀਂ ਪਹਿਲਾਂ ਭਾਂਡਿਆਂ ਦੀ ਸੇਵਾ, ਲੰਗਰ ਦੀ ਸੇਵਾ ਜਾਂ ਕੋਈ ਹੋਰ ਸਫਾਈ ਦੀ ਸੇਵਾ ਜਦੋਂ ਤੁਸੀਂ ਕਰਕੇ ਗੁਰੂ ਕੋਲ ਮੱਥਾ ਟੇਕੋਗੇ, ਤਾਂ ਸੱਚ ਜਾਣਿਓ ਮੱਥਾ ਟੇਕਣ ਦਾ ਜਿਹੜਾ ਆਨੰਦ ਹੈ, ਗੁਰੂ ਦਾ ਜਿਹੜਾ ਪਿਆਰ ਹੈ, ਉਹ ਤੁਹਾਨੂੰ ਜ਼ਰੂਰ ਮਿਲੇਗਾ। ਇਹ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਦਾ ਕਹਿਣਾ ਹੈ। ਤਾਂ ਸਾਧ ਸੰਗਤ ਜੀ, ਗੁਰੂ ਤੇ ਜੇ ਭਰੋਸਾ ਹੈ, ਗੁਰੂ ਦਾ ਨਾਮ ਅਸੀਂ ਆਪਣੇ ਹਿਰਦੇ 'ਚ ਵਸਾਇਆ ਹੈ, ਰੋਜ਼ ਅੰਮ੍ਰਿਤ ਵੇਲੇ ਅਸੀਂ ਉੱਠ ਕੇ ਉਸ ਦਾ ਨਾਮ ਜਪਦੇ ਹਾਂ, ਤਾਂ ਸੱਚ ਜਾਣਿਓ ਇੱਕ ਦਿਨ ਇਹ ਜਾਊਗਾ, ਜਿਵੇਂ ਭਾਈ ਸ਼ੇਰ ਸਿੰਘ ਜੀ ਨੂੰ ਆਪਣੇ ਸਰੀਰ ਦੇ ਰੋਗ ਦੂਰ ਹੋਏ, ਹੋਰ ਸੰਗਤਾਂ ਦੇ ਰੋਗ ਦੂਰ ਹੋਏ ਤੇ ਬਿਨਾਂ ਚਾਬੀ ਤੋਂ ਤਾਲਾ ਖੁੱਲ ਜਾਂਦਾ ਹੈ, ਅਰਦਾਸ ਬੇਨਤੀਆਂ ਪੂਰੀਆਂ ਹੋ ਜਾਂਦੀਆਂ ਹਨ। ਤਾਂ ਸਾਡੀਆਂ ਵੀ ਅਰਦਾਸ ਬੇਨਤੀਆਂ ਗੁਰੂ ਦੇ ਚਰਨਾਂ ਅੱਗੇ ਜ਼ਰੂਰ ਪੂਰੀਆਂ ਹੋਣਗੀਆਂ, ਜੇ ਅਸੀਂ ਇੱਕ ਗੁਰੂ ਨੂੰ ਧਿਆਉਂਦੇ ਹਾਂ ਤੇ ਇੱਕ ਤੇ ਪੂਰਨ ਵਿਸ਼ਵਾਸ ਰੱਖਦੇ ਹਾਂ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।